ਕਿਹੜੀਆਂ ਜੀਪਾਂ ਬਣਾਉਣੀਆਂ ਚਾਹੀਦੀਆਂ, ਕਿਹੜੀਆਂ ਜੀਪਾਂ ਨਹੀਂ ਬਣਾਉਣੀਆਂ ਚਾਹੀਦੀਆਂ, ਕਿਹੜੀਆਂ ਜੀਪਾਂ ਦੀ ਮਾਰਕੀਟ ਵੈਲਿਊ ਜ਼ਿਆਦਾ, ਕਿਹੜੀਆਂ ਦੀ ਨਹੀਂ, ਕਿਹਨਾਂ ਦੀ ਰੀਸੇਲ ਵੱਧ ਆ, ਕਿਹੜੀਆਂ ਦੀ ਰੀਸੇਲ ਨਹੀਂ ਵੱਧ। ਇਹ ਆਪਾਂ ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ। ਕਿਹੜੀ ਜੀਪ ਆ ਜਿਹੜੀ ਕਿ ਚਲਾਉਣ ਦੇ ਵਿੱਚ, ਲੋਕਲ ਚਲਾਉਣ ਦੇ ਵਿੱਚ ਸਹੀ ਰਹਿੰਦੀ ਹੈ, ਕਿਹੜੀਆਂ ਕਾਰਾਂ ਜਿਨ੍ਹਾਂ ਦੀ ਰੀਸੇਲ ਵੈਲਿਊ ਬਹੁਤ ਜ਼ਿਆਦਾ ਆ, ਜਿਹੜੀਆਂ ਕਿ ਬਹੁਤ ਸੌਖੀਆਂ ਵਿਕ ਜਾਂਦੀਆਂ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਤੁਹਾਡੇ ਆਪਣੇ YouTube channel ਦੇ ਵਿੱਚ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤਾਂ ਕਿ ਤੁਹਾਨੂੰ ਸਾਰੀ ਕਾਰਾਂ ਬਾਰੇ, ਜੀਪਾਂ ਬਾਰੇ ਜਾਣਕਾਰੀ ਮਿਲ ਸਕੇ, ਕਿਉਂਕਿ ਅੱਜ ਆਪਾਂ ਤੁਹਾਨੂੰ ਪੰਜਾਬ ਦੀ ਮਸ਼ਹੂਰ ਮੰਡੀ ਤੇ ਲੈ ਕੇ ਚੱਲੇ ਹਾਂ, ਜਿਹੜੀ ਕਿ ਪੰਜਾਬ ਦੀ ਸਭ ਤੋਂ ਪੁਰਾਣੀ ਤੇ ਮਸ਼ਹੂਰ ਮੰਡੀ ਆ। ਹੁਣ ਸ਼ਹਿਰ ਦੇਖ ਕੇ ਤੁਹਾਨੂੰ ਅੰਦਾਜ਼ਾ ਤਾਂ ਹੋ ਹੀ ਗਿਆ ਹੋਣਾ, ਮੌਸਮ ਬਹੁਤ ਸੋਹਣਾ, ਉੱਪਰ ਬੱਦਲ ਛਾਏ ਹੋਏ ਅਸਮਾਨ ਤੇ। ਤੇ ਜੇ ਨਹੀਂ ਵੀ ਅੰਦਾਜ਼ਾ ਹੋਇਆ ਤਾਂ ਤੁਹਾਨੂੰ ਦੱਸ ਦਿੰਦੇ ਹਾਂ, ਆਪਾਂ ਪਹੁੰਚੇ ਹਾਂ ਮੋਗਾ ਮੰਡੀ ਦੇ ਵਿੱਚ। ਇਹ ਮੰਡੀ ਲੱਗਦੀ ਹੈ ਐਤਵਾਰ ਨੂੰ। ਪਹਿਲਾਂ ਇਹ ਮੰਡੀ ਜ਼ਿਆਦਾ ਲੱਗਦੀ ਸੀ ਫਿਰੋਜ਼ਪੁਰ ਲੁਧਿਆਣਾ ਰੋਡ 'ਤੇ, ਹੁਣ ਇਹ ਮੰਡੀ ਉੱਥੋਂ ਬਦਲ ਕੇ ਬਾਘਾ ਪੁਰਾਣਾ ਤੋਂ ਜਿਹੜਾ ਕੋਟਕਪੂਰਾ ਨੂੰ ਰੋਡ ਜਾਂਦਾ, ਮੋਗੇ ਤੋਂ ਕੋਟਕਪੂਰਾ ਨੂੰ ਰੋਡ ਜਾਂਦਾ, ਉਹਦੇ 'ਤੇ ਲੱਗਦੀ ਹੈ ਇਹ ਮੰਡੀ। ਇੱਕ ਖਾਲੀ ਜਗ੍ਹਾ ਉੱਥੇ ਕਾਫੀ, ਉਹਦੇ 'ਤੇ ਲੱਗਦੀ ਆ। ਆਹ ਤੁਹਾਨੂੰ ਦਿਖਾਉਂਦੇ ਆ, ਸਭ ਤੋਂ ਰੀਸੇਲ ਵੈਲਿਊ ਜ਼ਿਆਦਾ ਆ ਇਹਨਾਂ ਦੀ ਅਲਟੋ, ਸਵਿਫਟ, ਇਹਨਾਂ ਗੱਡੀਆਂ ਦੀ। ਮਰੂਤੀ ਦੀਆਂ ਗੱਡੀਆਂ ਦੀ ਰੀਸੇਲ ਵੈਲਿਊ ਤਾਂ ਹੈ ਹੀ ਬਹੁਤ ਆ। ਹੁਣ ਆਹ ਜਿਹੜੀ ਗੱਡੀ ਆ, ਇਹ 9 ਮਾਡਲ ਆ, ਇਹ ਅਲਾਏ ਲੱਗੇ ਵੇ ਆ, ਇਹਦਾ ਮੰਗਦੇ ਆ 1.5 ਲੱਖ। ਅਲਾਏ ਇਹਦੇ ਦੂਜੇ ਲੱਗੇ ਪੁਰਾਣੇ, ਇਹ ਕਰੋਮ 'ਚ ਆਉਂਦੇ ਹੁੰਦੇ ਸੀ ਪਹਿਲਾਂ, ਹੁਣ ਤਾਂ ਬੰਦ ਹੋ ਗਏ। ਅਤੇ 13 ਇੰਚ 'ਚ ਆ, ਪਰ ਇਹ ਸੋਹਣੇ ਬਹੁਤ ਲੱਗਦੇ ਆ, ਨਵੇਂ ਨਵੇਂ ਤਾਂ ਬੜੇ ਸੋਹਣੇ ਲੱਗਦੇ ਹੁੰਦੇ ਆ ਇਹ ਕਰੋਮ 'ਚ। ਅਤੇ ਇਹ ਗੱਡੀ ਵੀ ਜੱਚਦੀ ਹੈ ਇਹਨਾਂ ਨਾਲ, ਉੱਚੀ ਕਾਫੀ ਲੱਗਦੀ ਹੈ ਦੂਜੀ ਨਾਲੋਂ, ਖੜ੍ਹੀ ਨਾਲੋਂ। ਅਤੇ ਆਹ ਸਵਿਫਟ ਆ ਡੀਜ਼ਲ, ਜਿਹੜੀਆਂ ਪੁਰਾਣੀ ਸ਼ੇਪ 'ਚ, ਇਹਨਾਂ ਦੀ ਮਾਰਕੀਟ ਤਾਂ ਬਹੁਤ ਆ। ਬਾਕੀ ਉਹ ਫਿਗੋ ਬਾਰੇ ਤਾਂ ਤੁਹਾਨੂੰ ਪਤਾ ਹੀ ਆ ਵੀ ਲੱਖ 1.5 ਲੱਖ 'ਚ ਉਹ ਤਾਂ ਮਿਲ ਹੀ ਜਾਂਦੀਆਂ। ਆਹ ਖੜ੍ਹੀਆਂ ਬਰੇਜ਼ਾ ਡੀਜ਼ਲ ਦੋਨੇ, ਇਹਨਾਂ ਦੀ ਮਾਰਕੀਟ ਬਹੁਤ ਆ। ਆਹ ਆਪਾਂ ਇੱਕ ਅਲਟੋ ਦੇਖੀ ਆ, ਇਹ ਹੈਗੀ ਆ 9 ਮਾਡਲ ਆ ਇਹ ਵੀ, ਅਤੇ ਇਹਦੀ ਕੰਡੀਸ਼ਨ ਠੀਕ ਠੀਕ ਆ ਵੀ ਉਨੀ ਜ਼ਿਆਦਾ ਵੀ ਨਹੀਂ, ਕਿਉਂਕਿ ਇਹਦੀ ਵੀ ਉਨੀ ਡਿਮਾਂਡ ਆ, ਪਰ ਇਹਦੇ ਅਲਾਏ ਨਹੀਂ ਲੱਗੇ ਵੇ। ਅਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਹ ਸੈਂਟਰੋ, ਇਹਦੇ ਟਾਇਰ ਵੀ ਨਵੇਂ ਪਏ ਵੇ ਆ, ਸੀਟ ਕਵਰ ਵੀ ਨਵੇਂ ਪਏ ਵੇ ਆ। ਅਤੇ ਇਹ ਹੈਗੀ 8 ਮਾਡਲ, ਸ਼ੀਸ਼ੇ ਵੀ ਇਹਦੇ ਨਾਲ ਦੇ ਆ ਨਾ, ਸ਼ੀਸ਼ਿਆਂ ਦੇ ਮਾਡਲ ਲਿਖਿਆ ਹੁੰਦਾ, ਜਾਂ ਜੇ ਸ਼ੀਸ਼ਿਆਂ ਦੀ ਪਛਾਣ ਕਰਨੀ ਹੋਵੇ ਤਾਂ ਸੀਰੀਅਲ ਨੰਬਰ ਹੁੰਦਾ, ਕਿਉਂਕਿ ਜਦੋਂ ਸ਼ੀਸ਼ਾ ਟੁੱਟ ਜੇ ਫਿਰ ਉਸੇ ਸੀਰੀਅਲ ਨੰਬਰ ਦਾ ਆਪਾਂ ਨੂੰ ਸ਼ੀਸ਼ਾ ਨਹੀਂ ਮਿਲਦਾ। ਤਾਂ ਕਰਕੇ ਜੇ ਸ਼ੀਸ਼ਿਆਂ ਦੀ ਪਛਾਣ ਕਰਨੀ ਹੋਵੇ ਤਾਂ ਉੱਪਰ ਸੀਰੀਅਲ ਨੰਬਰ ਵੇਖ ਲਏ ਵੀ ਉਹ ਵਾਲਾ ਹੀ ਆ। ਜੇ ਪੁਰਾਣੀਆਂ ਦੇ ਤਾਂ ਮਾਡਲ ਵੀ ਲਿਖਿਆ ਹੁੰਦਾ, ਪਰ ਨਹੀਂ ਤਾਂ ਸੇਮ ਸੀਰੀਅਲ ਨੰਬਰ ਹੋਵੇ ਇਹਨਾਂ ਦਾ ਤਾਂ ਨਾਲ ਦੇ ਹੁੰਦੇ, ਇਹਦੇ ਸ਼ੀਸ਼ੇ ਨਾਲ ਦੇ ਆ। ਇਹਦੀ ਡਿਮਾਂਡ ਕਰਦੇ 1.30। ਹੁਣ ਆਪਾਂ ਇੱਕ ਆਹ ਗੱਡੀ ਦੇਖੀ ਆ, ਇੱਥੇ ਜ਼ਿਆਦਾਤਰ ਗੱਡੀਆਂ ਖੜ੍ਹੀਆਂ ਡੀਲਰਾਂ ਦੀਆਂ ਹੀ, ਲੋਕੀ ਤਾਂ ਨਹੀਂ ਲੈ ਕੇ ਆਏ, ਪਹਿਲਾਂ ਬਹੁਤ ਲਿਆਉਂਦੇ ਸੀ ਲੋਕੀ। ਇਹ ਗੱਡੀ ਤੁਹਾਨੂੰ ਦਿਖਾਉਣਾ, ਅੰਦਰੋਂ ਸਾਫ਼ ਆ, ਸੀਟ ਕਵਰ ਤਾਂ ਹੈ ਨਹੀਂ, ਪਰ ਇਹ ਡੀਲਰਾਂ ਦੀ ਗੱਡੀ ਇਹਨਾਂ ਨੇ ਉਵੇਂ ਲੈ ਕੇ ਆਂਦੀ ਆ ਹਜੇ ਦਿੱਲੀਓਂ, ਇਹਨੂੰ ਤਿਆਰ ਕਰਨਾ ਉਹਨਾਂ ਨੇ। ਤੇ ਜਿਹੜੀ ਗੱਡੀ ਲਾਉਣ ਡੀਲਰਾਂ ਤੋਂ ਉਵੇਂ ਲੈ ਲਓ, ਉਹ ਵਧੀਆ, ਕਿਉਂਕਿ ਤਿਆਰ ਕੀਤੀ ਦਾ ਰੇਟ ਵੀ ਵੱਧ ਆ ਤੇ ਤਿਆਰ ਕੀਤੀ 'ਚ ਆਪਾਂ ਨੂੰ ਵੀ ਨਹੀਂ ਪਤਾ ਲੱਗਦਾ ਵੀ ਕਿੱਥੇ ਕੀ ਸੀ, ਇਹਨਾਂ ਨੇ ਕੀ ਕਰ ਲਿਆ ਨਾ, ਕਿੱਥੋਂ ਟੱਚਿੰਗ ਸੀ, ਕਿੱਥੋਂ ਕੀ ਹੋਇਆ। ਇਹ ਜਮਾਂ ਉਵੇਂ ਆ ਸੇਮ, ਇਹਦੀ ਇੱਕ ਲਾਈਟ ਟੁੱਟੀ ਵੀ ਆ, ਸ਼ੀਸ਼ਾ ਟੁੱਟਿਆ ਵਾ, ਪਰ ਵਿੱਚੋਂ ਗੱਡੀ ਬਹੁਤ ਸਾਫ਼ ਆ ਵੀ ਸਹੀ ਪਈ ਆ। ਇਹ ਹੈਗੀ ਆ 10 ਮਾਡਲ ਤੇ 1.20 ਇਹਦੀ ਇਹ ਡਿਮਾਂਡ ਕਰਦੇ ਆ, ਦਿੱਲੀ ਨੰਬਰ ਨਾ, NOC ਨਾਲ ਦੇ ਕੇ। ਪਰ ਇਹ ਗੱਡੀ ਮੈਨੂੰ ਬਹੁਤ ਜਚੀ, ਕਿਉਂਕਿ ਇਹ ਗੱਡੀ ਦਾ AC ਵੀ ਕਾਮਯਾਬ ਆ, ਗੱਡੀ ਬਹੁਤ ਵਧੀਆ ਇਹ ਗੱਡੀ i10 ਤੇ ਵਧੀਆ ਛੋਟੀਆਂ ਗੱਡੀਆਂ 'ਚ ਰੱਖਣ ਨੂੰ। ਤੇ ਹੁਣ ਆਪਾਂ ਲੈ ਕੇ ਚੱਲਾਂਗੇ ਤੁਹਾਨੂੰ ਜੀਪਾਂ ਦੇ ਕੋਲੇ, ਕਿਉਂਕਿ ਉਹ ਜੀਪਾਂ ਜਿਹੜੀਆਂ ਉਹ ਲੱਗੀਆਂ ਹੋਈਆਂ, ਜਿਹੜਾ ਫਿਰੋਜ਼ਪੁਰ ਲੁਧਿਆਣਾ ਰੋਡ ਆ ਉੱਥੇ ਲੱਗੀਆਂ ਹੋਈਆਂ ਜੀਪਾਂ। ਇੱਥੇ ਇਕੱਲੀਆਂ ਕਾਰਾਂ ਸੀ, ਇੱਥੇ ਜੀਪਾਂ ਹੈ ਨਹੀਂ। ਹੁਣ ਆਪਾਂ ਚੱਕਦੇ ਹਾਂ ਆਪਦੀ ਕਾਰ ਤੇ ਹੁਣ ਆਪਾਂ ਜਾਂਦੇ ਹਾਂ ਜੀਪਾਂ ਕੋਲੇ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ ਤਾਂ ਕਿ ਤੁਹਾਨੂੰ ਜੀਪਾਂ ਬਾਰੇ ਵੀ ਕੋਈ ਜਾਣਕਾਰੀ ਮਿਲ ਸਕੇ, ਜਾਂ ਜੀਪਾਂ ਦਾ ਜੋ ਵੀ ਕੋਈ ਜੀਪਾਂ ਦਾ ਸ਼ੌਕੀਨ ਆ ਉਹਦੇ ਵਾਸਤੇ ਤੇ ਬਹੁਤ ਵਧੀਆ ਰਹਿਣੀ ਹੈ ਵੀਡੀਓ, ਕਿਉਂਕਿ ਜੀਪਾਂ ਅੱਜ ਕੱਲ੍ਹ ਲੋਕ ਤਿਆਰ ਬਹੁਤ ਕਰਵਾਉਂਦੇ ਆ। ਉਹ ਆਹ ਜੀਪਾਂ ਇਹ ਸਾਰੀਆਂ ਤਿਆਰ ਕੀਤੀਆਂ ਵੀਆਂ, ਇਹਨਾਂ ਦੀ ਵਰਕਸ਼ਾਪ ਉੱਥੇ ਇਹਨਾਂ ਨੇ ਰੋਡ 'ਤੇ ਲਾਈਆਂ ਇੱਥੇ ਲਿਆ ਕੇ। ਆਹ ਦੇਖੋ ਟਾਇਰ ਦੇਖੋ ਜੀਪ ਦੇ, ਲੱਖ 1.5 ਲੱਖ ਦੇ ਮੈਨੂੰ ਲੱਗਦਾ ਟਾਇਰ ਹੀ ਹੋਣੇ ਆ ਇਕੱਲੇ। ਆਹ ਜੀਪਾਂ ਸੋ ਹੁਣ ਆਪਾਂ ਤੁਹਾਨੂੰ ਦੱਸਦੇ ਵੀ ਜੀਪ ਲੈਣੀ ਹੋਵੇ ਸਿੰਪਲ ਲਵੇ, ਜਿੰਨਾ ਜ਼ਿਆਦਾ ਕੁਛ ਲੱਗੇ ਵਾਲੀ ਜੀਪ ਲਓਗੇ ਇਹ ਸਾਲ ਦੋ ਸਾਲ ਹੀ ਚੰਗੀ ਲੱਗਦੀ। ਜਿਵੇਂ ਆਹ ਸਿੰਪਲ ਜੀਪ ਆ, ਰੀਜਨਲ ਜੀਪ ਆ ਲੰਮੀ, ਇਹ ਪਹਿਲਾਂ ਮੈਨੂੰ ਲੱਗਿਆ ਸੀ ਮੇਜਰ ਆ, ਪਰ ਇਹ ਮੇਜਰ ਤੋਂ ਵੀ ਜਿਹੜੀ ਪਹਿਲਾਂ ਆਉਂਦੀ ਸੀ ਉਹ ਆ। ਇਹਦੇ 'ਚ ਤਿੰਨ ਗੇਅਰਾਂ ਵਾਲੀ ਆ, ਇਹ DI engine ਵਾਲੀ ਆ। ਤੇ ਇਹ ਜੀਪ ਬਹੁਤ ਵਧੀਆ ਸੀਗੀ, ਇਹ 1.5 ਲੱਖ ਡਿਮਾਂਡ ਸੀਗੀ ਇਹ ਜੀਪ ਦੀ, ਤੇ ਜੀਪ ਸਾਰੀ ਤਿਆਰ ਸੀ, ਟਾਇਰ ਵੀ ਨਵੇਂ ਸੀ। ਆਹ ਜਿਹੜੀ ਜੀਪ ਤੁਹਾਨੂੰ ਦਿਖਾਉਂਦੇ ਆ ਇਹ ਵੀ ਸਾਰੀ ਤਿਆਰ ਆ ਜੀਪ, ਤੇ ਇਹਦੇ 'ਚ ਆ ਬਲੈਰੋ ਦਾ ਇੰਜਨ, ਬਲੈਰੋ ਦਾ ਹੀ ਗੇਅਰ ਬਾਕਸ, ਕਿਉਂਕਿ ਬਲੈਰੋ ਦੇ ਇੰਜਨ ਵਾਲੀ ਜੀਪ ਕਾਮਯਾਬ ਬਹੁਤ ਆ, ਕਿਉਂਕਿ ਬਲੈਰੋ ਦੇ ਇੰਜਨ ਦੀ ਇੱਕ ਤਾਂ ਆਵਾਜ਼ ਬਹੁਤ ਸੋਹਣੀ ਹੁੰਦੀ ਹੈ, ਟਿਊਨਿੰਗ ਜੀ ਵਧੀਆ ਬਣਦੀ ਹੈ, ਤੇ ਇੱਕ ਕਾਮਯਾਬ ਇਉਂ ਆ ਵੀ ਇਹਦਾ ਪਾਰਟਸ ਬਹੁਤ ਸਸਤੇ ਮਿਲ ਜਾਂਦੇ ਆ ਬਲੈਰੋ ਦੇ ਇੰਜਨ ਦੇ, ਕੋਈ ਦਿੱਕਤ ਨਹੀਂ ਆਉਂਦੀ ਦੂਜੇ ਇੰਜਨਾਂ ਵਾਂਗੂ ਵੀ ਕੋਈ ਸਮਾਨ ਲੈਣਾ ਕਿਤੋਂ ਲੈਣਾ, ਬਲੈਰੋ ਦੇ ਇੰਜਨ ਦਾ ਸਾਰਾ ਸੌਖਾ ਮਿਲ ਜਾਂਦਾ, ਤੇ ਬਲੈਰੋ ਦਾ ਹੀ ਗੇਅਰ ਬਾਕਸ ਨਾਲ ਦਾ ਹੀ, ਤਾਂ ਕਰਕੇ ਇਹ ਬਹੁਤ ਵਧੀਆ ਗੱਡੀ ਆ। ਟਾਇਰ ਜਮਾਂ ਨਵੇਂ ਪਾਏ ਵੇ ਆ। ਇਹਦੀ ਡਿਮਾਂਡ ਆ 3.5 ਲੱਖ, ਕਿਉਂਕਿ ਇਹਦੇ 'ਚ ਇੰਜਨ ਹੀ ਬਲੈਰੋ ਦਾ 80,000 ਲੱਖ ਦਾ ਮਿਲਦਾ, ਤਾਂ ਕਰਕੇ ਇਹਦੀ ਡਿਮਾਂਡ ਵੀ ਜ਼ਿਆਦਾ ਹੈ। ਤੇ ਪਰ ਇਹਦਾ ਇੱਕ ਸਟੀਅਰਿੰਗ ਪਾਵਰ ਆ, ਜਿਹੜੀ 1.5 ਲੱਖ ਦੀ ਦਿਖਾਈ ਤੁਹਾਨੂੰ ਉਹਦਾ ਸਟੀਅਰਿੰਗ ਵੀ ਨੋਰਮਲ ਸੀ, ਇਹਦਾ ਸਟੀਅਰਿੰਗ ਵੀ ਪਾਵਰ ਆ ਤੇ ਬੜਾ ਸੋਹਣਾ ਬਣਾਇਆ ਵਾ ਸਟੀਅਰਿੰਗ ਵੀ, ਬੜੀ ਵਧੀਆ ਵਿੱਚੋਂ ਬਣਾਈ ਵੀ ਆ, ਤਿਆਰ ਕੀਤੀ ਵੀ ਜੀਪ ਆ, ਮੈਟ ਮੂਟ ਰਖਾ ਕੇ ਬਹੁਤ ਵਧੀਆ ਬਣਾਈ ਵੀ ਆ ਵਿੱਚੋਂ, ਸਾਰਾ ਸਟੀਰੀਓ ਸਾਰਾ ਕੁਛ ਹੈਗਾ। ਤੇ ਇਹ ਜੀਪ ਵੀ ਬਹੁਤ ਵਧੀਆ, ਇਹਦੀ ਡਿਮਾਂਡ ਸੀਗੀ 3.5 ਲੱਖ। ਆਪਾਂ ਇਹੀ ਕਲਰ 'ਚ ਵੇਖੀਆਂ ਸੀ ਦੋ, ਬਾਕੀ ਨਹੀਂ ਦੇਖੀਆਂ ਕਿਉਂਕਿ ਉਹ ਤੁਹਾਨੂੰ ਪਤਾ ਕੇਰਾਂ ਹੀ ਸੋਹਣੀਆਂ ਲੱਗਦੀਆਂ। ਉਹ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।